ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਲਹਿਜ਼ੇ, ਇੱਕ ਸ਼ੇਅਰ ਸੁਣਾਨੀ ਆ ਤੁਹਾਨੂੰ, ਬੜਾ ਸਿੰਪਲ ਜਿਹਾ ਹੈ। लहज़े दायरे में होने चाहिए। ਲਹਿਜ਼ਾ, ਲਹਿਜ਼ਾ ਮਤਲਬ ਜੋ ਤੁਸੀਂ ਕਿਸ ਤਰ੍ਹਾਂ ਨਾਲ ਗੱਲਬਾਤ ਕਿਸੇ ਨੂੰ ਕਰਦੇ ਹੋ, ਤੁਹਾਡਾ ਐਟੀਟਿਊਡ ਕੀ ਹੈ, ਤੁਹਾਡਾ ਗੱਲਬਾਤ ਕਰਨ ਦਾ ਤਰੀਕਾ ਕੀ ਹੈ ਤੇ ਤੁਸੀਂ ਕਿਸ ਤਰ੍ਹਾਂ ਵਿਚਰਦੇ ਹੋ, ਹਨਾ। लहज़ा दायरे में होना चाहिए, ज़मीं पर अमीर हो सकते हैं, ਅਮਰ ਨਹੀਂ। ਤੁਸੀਂ ਸਮਝ ਗਏ ਇੱਕ ਗੱਲ ਕਿ ਇਸ ਦੁਨੀਆ ਤੇ ਤੁਸੀਂ ਅਮੀਰ ਹੋ ਸਕਦੇ ਹੋ, ਅਫਸਰ ਬਣ ਸਕਦੇ ਹੋ, ਬਹੁਤ ਜ਼ਿਆਦਾ ਪੈਸਾ ਕਮਾ ਸਕਦੇ ਹੋ, ਇੱਕ ਨਾਮ ਕਮਾ ਸਕਦੇ ਹੋ, ਬਿਜ਼ਨਸ ਵਪਾਰੀ ਬਣ ਸਕਦੇ ਹੋ, ਪਰ ਅਮਰ ਥੋੜ੍ਹਾ ਹੀ ਹੋ ਸਕਦੇ ਹੋ। ਕੀ ਗੱਲ ਕਰਦੇ ਹੋ ਤੁਸੀਂ? ਕਹਿੰਦੇ ਅਸੀਂ ਐ ਜੀ, ਅਸੀਂ ਐ ਜੀ, ਅਸੀਂ ਐ। ਕਹਿੰਦਾ ਕੋਈ ਨਹੀਂ, ਲੱਗਣਾ ਤੇ ਇੱਕ ਲਾਈਨ 'ਚ ਹੀ ਆ। ਸਮਝ ਗਏ ਨਾ ਤੁਸੀਂ? ਉੱਥੇ ਕੀ ਹੈ, ਇਹ ਕੀ ਹੈ, ਉਹ ਕੀ ਹੈ, ਇਹ ਧਰਤੀ ਹੈ। ਤੇ ਇੱਥੇ ਤੁਸੀਂ ਆਪਣੇ ਨਾਮ ਦਾ, ਤੁਹਾਡੇ ਰੁਤਬੇ ਦਾ, ਤੁਹਾਡੀ ਕੀ ਕਹਿੰਦੇ ਆ ਆਪਾਂ ਕਿ ਨੌਕਰੀ ਦਾ, ਤੁਹਾਡੇ ਬਿਜ਼ਨਸ ਦਾ, ਤੁਹਾਡੇ ਵਪਾਰ ਨੂੰ ਸਤਿ ਸ੍ਰੀ ਅਕਾਲ ਹੁੰਦੀ ਆ, ਤੁਹਾਨੂੰ ਨਹੀਂ ਹੁੰਦੀ। ਇਹ ਸੱਚਾਈ ਆ। ਤੁਹਾਨੂੰ ਸਤਿ ਸ੍ਰੀ ਅਕਾਲ ਨਹੀਂ ਹੁੰਦੀ। ਤੁਹਾਡੇ ਨਾਮ ਨੂੰ, ਤੁਹਾਡੀ ਅਮੀਰੀ ਨੂੰ, ਤੁਹਾਡੀ ਗੱਡੀ ਨੂੰ ਤੇ ਤੁਹਾਡੀ ਪ੍ਰਤਿਸ਼ਠਾ ਨੂੰ, ਜੋ ਇਸ ਦੁਨੀਆ 'ਚ ਤੁਸੀਂ ਕਰਮ ਦਾ ਨਹੀਂ ਪਤਾ ਕਿੱਦਾਂ ਦੇ ਕੀਤੇ ਆ, ਆਪਾਂ ਕਿਸੇ ਨੂੰ ਐਵੇਂ ਕ੍ਰਿਟੀਸਾਈਜ਼ ਕਰੇ ਜਾਈਏ, ਪਰ ਜੋ ਤੁਸੀਂ ਨਾਮ ਕਮਾਇਆ ਉਸ ਕਰਕੇ ਹੀ ਤੁਹਾਡਾ ਨਾਮ ਇਸ ਦੁਨੀਆ 'ਚ ਬਣਿਆ ਏ। ਪਰ ਉਹੀ ਗੱਲ ਕਿ ਅਗਰ ਤੁਹਾਡਾ ਲਹਿਜ਼ਾ ਏ ਨਾ, ਜੋ ਤੁਹਾਡਾ ਕਰਮ ਹੈ ਨਾ, ਜੇ ਉਹ ਸਹੀ ਨਹੀਂ ਹੈ ਤਾਂ ਉੱਥੇ ਤਾਂ ਫਿਰ ਕਰਮਾਂ ਦਾ ਫਲ ਮਿਲਣਾ ਹੈ। ਬੀਜਿਆ ਕੀ ਹੈ ਤੇ ਵੱਢਣਾ ਕੀ ਹੈ, ਮਾਇਨੇ ਇਹ ਰੱਖਦਾ ਏ। ਸਹੀ ਹੈ ਨਾ? ਬੀਜਿਆ ਕੀ ਹੈ ਤੇ ਹੋਇਆ ਕੀ ਹੈ, ਮਾਇਨੇ ਇਹ ਰੱਖਦਾ ਏ। ਗੱਲ ਇਹ ਵੀ ਬੜੀ ਜ਼ਰੂਰੀ ਹੈ ਕਿ ਪਾਣੀ ਦਿੱਤਾ ਕਿਸ ਤਰ੍ਹਾਂ ਹੈ। ਇਹ ਠੀਕ ਹੈ ਕਿ ਜੋ ਬੀਜਿਆ ਹੈ ਉਹਨੇ ਉੱਗਣਾ ਹੈ, ਇਹ ਠੀਕ ਹੈ, ਪਰ ਉਹਨੂੰ ਫਲ ਕਿੱਦਾਂ ਦੇ ਲੱਗਦੇ ਆ ਤੇ ਉਸ ਦਾ ਮਤਲਬ ਕਿ ਸਵਾਦ ਕਿੰਨਾ ਹੈ ਉਸ ਫਲ ਦਾ, ਇਹ ਡਿਪੈਂਡ ਕਰਦਾ ਕਿ ਉਸ ਪੌਦੇ ਨੂੰ ਪਾਣੀ ਤੇ ਉਹਦੀ ਦੇਖਭਾਲ ਕਿਸ ਤਰ੍ਹਾਂ ਕੀਤੀ ਗਈ ਹੈ। ਇਹ ਸਾਡੇ ਕਰਮ ਨੇ, ਜਿਹੜਾ ਪੌਦਾ ਕੁਦਰਤ ਨੇ ਲਾਇਆ ਏ ਤੇ ਉਸ ਨੂੰ ਪਾਣੀ ਜੋ ਹੈ ਅਸੀਂ ਆਪਣੇ ਕਰਮ ਨਾਲ ਦੇਣਾ ਏ। ਆਪਣੇ ਆਪ ਨੂੰ ਵੱਡਾ ਤੇ ਅਸੀਂ ਆਪਣੇ ਕਰਮ ਨਾਲ ਹੀ ਕਰਨਾ ਹੈ। ਡੂੰਘੀ ਜਿਹੀ ਗੱਲ ਹੈ, ਸਮਝ ਤੇ ਆ ਹੀ ਗਈ ਹੋਣੀ। ਜਿੱਦਾਂ ਦੇ ਕਰਮ ਕਰੀ ਜਾਵਾਂਗੇ, ਫਲ ਤੇ ਉੱਦਾਂ ਦੇ ਹੀ ਲੱਗਣੇ। ਬੀਜ ਬੂਟਾ ਇਨਸਾਨ ਨੇ ਕੁਦਰਤ ਨੂੰ ਇਸ ਧਰਤੀ ਤੇ ਲਾ ਤਾ, ਤੇ ਹੁਣ ਜਿਹੜੇ ਅਸੀਂ ਉਸ ਨੂੰ ਵੱਡਾ ਕਰਨਾ ਹੈ, ਉਹ ਵੱਡਾ ਹੋ ਰਿਹਾ ਹੈ, ਉਹਨੂੰ ਕਿੱਦਾਂ ਦਾ ਪਾਣੀ ਦੇ ਰਹੇ ਹਾਂ, ਕਿੱਦਾਂ ਦੇ ਵਿਚਾਰ ਆ, ਕਿੱਦਾਂ ਦਾ ਵਿਵਹਾਰ ਹੈ, ਕਿੱਦਾਂ ਦੇ ਸਾਡੇ ਕਰਮ ਨੇ, ਕਿੱਦਾਂ ਦੇ ਸਾਡੀ ਸੋਚ ਹੈ, ਕਿੱਦਾਂ ਅਸੀਂ ਉਸ ਸੋਚ ਨੂੰ ਚਲਾ ਰਹੇ ਹਾਂ, ਕਿੱਦਾਂ ਇਹ ਦੁਨੀਆਂਦਾਰੀ 'ਚ ਕੀ ਕੀ ਕਰਮ ਕਰ ਰਹੇ ਹਾਂ, ਕੰਮ ਕਰ ਰਹੇ ਹਾਂ। ਅਸਲ 'ਚ ਦੇਖਿਆ ਜਾਵੇ ਕਿ ਇੱਕ ਡੂੰਘੀ ਗੱਲ ਹੋਰ ਵੀ ਹੈ, ਹਰ ਇਨਸਾਨ ਦਾ ਕੰਮ ਹੀ ਉਸਦਾ ਕਰਮ ਹੈ।
ਅਸੀਂ ਸੋਚਦੇ ਹਾਂ ਕਿ ਧਰਮ ਸਾਡਾ ਕਰਮ ਹੈ। ਮੇਰੇ ਹਿਸਾਬ ਨਾਲ ਕਰਮ ਹੀ ਸਾਡਾ ਧਰਮ ਹੈ। ਜਿਸ ਤਰ੍ਹਾਂ ਦੇ ਅਸੀਂ ਕਰਮ ਕਰਦੇ ਹਾਂ, ਉਸ ਅਨੁਸਾਰ ਹੀ ਅਸੀਂ ਇਸ ਦੁਨੀਆ ਵਿੱਚ ਆਪਣੇ ਆਪ ਦੇ ਜੀਵਨ ਨੂੰ ਸਹਿਜਤਾ ਨਾਲ ਜਿਉਂਦੇ ਹਾਂ। ਅੱਛਾ, ਫਿਰ ਇਹ ਆ ਕਿ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਕੁਦਰਤ ਨੇ ਸਾਨੂੰ ਇਹ ਕਰਮ ਦਿੱਤੇ ਆ ਅਤੇ ਅਸੀਂ ਜੋ ਕਰ ਰਹੇ ਹਾਂ, ਪਰ ਜ਼ਿੰਦਗੀ ਦੇ ਵਿੱਚ ਕਿੱਥੇ ਰੁਕਣਾ ਹੈ, ਕਿੱਥੇ ਖੜ੍ਹਨਾ ਹੈ, ਕਿੱਥੇ ਕੀ ਹੈ, ਇਹ ਤਾਂ ਦੁਨੀਆਂਦਾਰੀ 'ਚ ਬਣਿਆ ਹੋਇਆ ਨਾ। ਹੁਣ ਕੁਦਰਤ ਨੇ ਤੁਹਾਡੀ ਉਂਗਲੀ 'ਤੇ ਫੜੀ ਹੈ, ਠੀਕ ਹੈ, ਤੁਹਾਨੂੰ ਹਿੰਮਤ ਦਿਮਾਗ ਵੀ ਤਾਂ ਦਿੱਤਾ ਹੈ ਨਾ, ਅਤੇ ਚੱਲਣਾ ਉਸ ਦਿਮਾਗ ਨਾਲ ਹੀ ਹੈ। ਰਸਤੇ ਤੁਸੀਂ ਬਣਾਏ ਆ, ਹੈ ਨਾ, ਗੱਡੀਆਂ ਤੁਸੀਂ ਬਣਾਈਆਂ, ਤੁਸੀਂ ਮਤਲਬ ਇਨਸਾਨ ਨੇ, ਤਰੱਕੀ ਇਨਸਾਨ ਨੇ ਕੀਤੀ ਆ, ਮੋਬਾਇਲ ਇਨਸਾਨ ਨੇ ਦਿੱਤਾ, ਅਤੇ ਅੱਖਾਂ ਕੁਦਰਤ ਨੇ ਬਿਮਾਰ ਕਿਵੇਂ, ਖਰਾਬ ਕਿਵੇਂ ਕਰ ਦਿੱਤੀਆਂ ਦੱਸੋ? ਜੇ ਹੁਣ ਸਾਰਾ ਦਿਨ ਮੋਬਾਇਲ 'ਤੇ ਮੈਂ ਬੈਠੂੰਗੀ, ਅੱਖਾਂ ਮੇਰੀਆਂ ਖਰਾਬ, ਅੱਖਾਂ 'ਚ ਰੜਕ ਮੇਰੇ ਆਊਗੀ। ਮੋਬਾਇਲ 'ਤੇ ਮੈਂ ਬੈਠੀ ਹਾਂ, ਮੋਬਾਇਲ ਇਨਸਾਨ ਨੇ ਬਣਾਇਆ, ਅਤੇ ਅੱਖਾਂ ਖਰਾਬ ਹੋਣ 'ਤੇ ਅਸੀਂ ਉੱਪਰ ਨੂੰ ਥੋੜ੍ਹਾ ਕਹਿ ਸਕਦੇ ਹਾਂ ਕਿ ਬਈ ਅੱਖਾਂ ਖਰਾਬ ਕਰਤੀਆਂ ਸਾਡੀਆਂ। ਤੁਸੀਂ ਸਮਝੋ ਇਸ 'ਚ ਗੱਲ, ਯਾਨੀ ਕਿ ਕਰਮ 'ਤੇ ਸਾਨੂੰ ਉਸ ਦਾ ਫਲ ਮਿਲਣਾ ਜਿਸ ਤਰ੍ਹਾਂ ਅਸੀਂ ਇਸ ਦੁਨੀਆ 'ਚ ਵਿਚਰਦੇ ਹਾਂ। ਤਾਂ ਉਹੀ ਗੱਲ ਹੋ ਗਈ, ਲਹਿਜਾ ਅਤੇ ਵਿਵਹਾਰ ਬੜਾ ਮਾਇਨੇ ਰੱਖਦਾ, ਇਹ ਤੁਹਾਡੇ ਕਰਮ ਨਾਲ ਜੁੜਦਾ। ਜੋ ਜੋ ਇਨਸਾਨ ਕੁਦਰਤ ਨੇ ਬਣਾ ਤਾ। ਹੁਣ ਇੱਕ ਗੱਲ ਹੋਰ ਆਪਾਂ ਬੜੀ ਡੂੰਘੀ ਤੁਹਾਡੇ ਨਾਲ ਕਰਨ ਲੱਗੇ ਹਾਂ। ਹਰ ਮਾਂ ਪਿਓ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਹਰ ਮਾਂ ਪਿਓ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ। ਬੱਚਿਆਂ ਦੇ ਜਦੋਂ ਬੱਚੇ ਹੋਣਗੇ, ਉਹ ਵੀ ਉਹਨਾਂ ਨੂੰ ਹੋ ਸਕਦਾ ਸਾਡੇ ਨਾਲੋਂ ਦੁੱਗਣਾ ਹੀ ਪਿਆਰ ਕਰਨ, ਪਰ ਗੱਲ ਇਹ ਆ ਕਿ ਅਸੀਂ ਆਪਣੇ ਮਾਂ ਪਿਓ ਨੂੰ ਕਿੰਨਾ ਪਿਆਰ ਕਰਦੇ ਹਾਂ। ਹੈ ਤੇ ਗੱਲ ਡੂੰਘੀ ਜੀ। ਬਹੁਤ ਲੋਕ ਨੇ ਆਪਣੇ ਮਾਂ ਪਿਓ ਨੂੰ ਬਹੁਤ ਪਿਆਰ ਕਰਦੇ ਆ, ਤਾਂ ਬਹੁਤ ਲੋਕ ਨੇ ਆਪਣੇ ਮਾਂ ਪਿਓ ਦੀ ਗੱਲ ਹੀ ਨਹੀਂ ਸੁਣਦੇ ਕਿ ਇਹ ਤਾਂ ਸਾਨੂੰ ਸਮਝਦੇ ਹੀ ਨਹੀਂ ਜੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ। ਅੱਛਾ ਠੀਕ ਆ, ਕੀ ਨਹੀਂ ਪਤਾ? ਜ਼ਰਾ ਆਪਣੇ ਆਪ ਨੂੰ ਇਸ ਜਗ੍ਹਾ ਰੱਖ ਕੇ ਦੇਖੋ ਕਿ ਕੀ ਨਹੀਂ ਪਤਾ। ਦੁਨੀਆਂਦਾਰੀ ਦਾ ਨਹੀਂ ਨਾ ਪਤਾ, ਪਿਓ ਆ ਇਹ ਤਾਂ ਪਤਾ, ਮਾਂ ਇਹ ਤਾਂ ਪਤਾ, ਇੰਨੀ ਕੁ ਰਿਸਪੈਕਟ ਤਾਂ ਹੋਣੀ ਚਾਹੀਦੀ ਆ ਕਿ ਮਾਂ ਪਿਓ ਦੀ ਕਦਰ ਕੀਤੀ ਜਾ ਸਕੇ। ਯਾਨੀ ਇਹ ਵੀ ਇੱਕ ਕਰਮ ਹੈ, ਮੈਂ ਇਸ ਕਰਕੇ ਇਹਦੀ ਐਗਜ਼ਾਮਪਲ ਦਿੱਤੀ ਆ। ਫਿਰ ਅਸੀਂ ਕਹਿੰਦੇ ਹਾਂ ਕਿ ਫਲ ਨਹੀਂ ਲੱਗੇ, ਕਰਮ ਨੂੰ ਹੀ ਫਲ ਲੱਗਣੇ ਆ। ਇਹ ਦੁਨੀਆਂਦਾਰੀ ਦੀ ਤਰੱਕੀ ਹੁੰਦੀ ਆ, ਮਾਡਰਨ ਜ਼ਮਾਨਾ ਹੈ, ਅੱਗੋਂ ਨਵੀਂ ਨਵੀਆਂ ਤਕਨੀਕਾਂ ਆ ਜਾਂਦੀਆਂ ਨੇ। ਹੁਣ ਸਾਡੇ ਤੋਂ ਪਹਿਲਾਂ ਵਾਲੀ ਉਮਰ ਵਾਲਿਆਂ ਨੂੰ ਹੁਣ ਦਾ ਨਹੀਂ ਸੀ ਪਤਾ, ਅਤੇ ਹੁਣ ਸਾਡੀ ਉਮਰ ਵਾਲਿਆਂ ਦੇ ਜਿਹੜੇ ਸਾਡੇ ਬੱਚੇ ਆ, ਉਹ ਕਹਿੰਦੇ ਆ ਕਿ ਤੁਹਾਨੂੰ ਨਹੀਂ ਪਤਾ, ਤੁਹਾਡੇ ਟਾਈਮ 'ਤੇ ਤਾਂ ਮੋਬਾਇਲ ਵੀ ਨਹੀਂ ਸੀ, ਇੱਕ ਪੇਜਰ ਜਿਹੇ ਹੁੰਦੇ ਸੀ, ਉਦੋਂ ਚੱਲੇ ਸੀ ਜਦੋਂ ਅਸੀਂ ਕਾਲਜ 'ਚ ਪੜ੍ਹਦੇ ਹੁੰਦੇ ਸੀ, ਅਤੇ ਕਾਫੀ ਦੇਰ ਬਾਅਦ ਮੋਬਾਇਲ ਚੱਲੇ, ਹੈ ਨਾ। ਅਤੇ ਚਲੋ ਚਲਾਉਣਾ ਅਲੱਗ ਚੀਜ਼ ਹੈ, ਹਰ ਕਿਸੇ ਨੂੰ ਆਉਂਦਾ ਹੈ, ਹਰ ਕੋਈ ਸਿੱਖ ਹੀ ਜਾਂਦਾ, ਇਹ ਟੈਕਨੀਕ ਹੈ, ਹਰ ਕੋਈ ਦੇਖ ਕੇ ਹੀ ਸਿੱਖ ਜਾਂਦਾ ਹੈ। ਪਰ ਗੱਲ ਇਹ ਆ ਕਿ ਤੁਹਾਨੂੰ ਆਉਂਦਾ ਕੁਛ ਨਹੀਂ, ਇਹ ਤਾਂ ਨਹੀਂ ਨਾ। ਉਹਨਾਂ ਕੋਲ ਬੈਠੋ ਹੀ ਨਾ, ਉਹਨਾਂ ਦੀ ਗੱਲ ਹੀ ਨਾ ਸੁਣੋ। ਫਿਰ ਉਹੀ ਗੱਲ, ਚਲ ਛੱਡੋ, ਜੋ ਮਰਜ਼ੀ ਕਰੋ, ਪਰ ਇਹ ਆ ਕਿ ਆਪਣੇ ਬੱਚਿਆਂ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ। ਗੱਲ ਇਹ ਆ ਕਿ ਤੁਸੀਂ ਆਪਣੇ ਮਾਤਾ ਪਿਤਾ ਨੂੰ ਕਿੰਨਾ ਪਿਆਰ ਕਰਦੇ ਹੋ। ਉਹੀ ਇਨਸਾਨ ਸਭ ਤੋਂ ਬੈਸਟ ਹੈ ਜੋ ਆਪਣੇ ਮਾਤਾ ਪਿਤਾ ਦੀ ਇਸ ਚੀਜ਼ 'ਤੇ ਕਦਰ ਕਰਦਾ ਹੈ ਕਿ ਬੀਜ ਹੈ, ਪਾਣੀ ਇਹਨਾਂ ਨੇ ਦਿੱਤਾ ਏ ਤਾਂ ਪੌਦਾ ਹੋਇਆ ਏ, ਸਿੱਖਿਆ ਇਹਨਾਂ ਨੇ ਦਿੱਤੀ ਏ, ਚੱਲਣਾ ਇਹਨਾਂ ਨੇ ਸਿਖਾਇਆ ਏ, ਰਸਤੇ ਦੁਨੀਆ ਦੇ ਇਹਨਾਂ ਨੇ ਪਾਇਆ ਏ, ਆਲੇ ਦੁਆਲੇ ਵਿਵਹਾਰ ਨਾਲ ਕਿੱਦਾਂ ਕਿੱਥੇ ਸਤਿ ਸ੍ਰੀ ਅਕਾਲ ਬਣਾਉਣੀ ਹੈ ਤੇ ਕਿੱਥੇ ਮੱਥਾ ਟੇਕਣਾ, ਇਹ ਵੀ ਇਹਨਾਂ ਨੇ ਹੀ ਦੱਸਿਆ। ਨਹੀਂ ਤਾਂ ਬੁੱਝ ਜੇ ਬਣੇ ਬੈਠੇ ਰਹਿੰਦੇ ਜੇ ਮਾਂ ਪਿਓ ਨਾ ਸਮਝਾਉਣ, ਪੁੱਤ ਬਹਿ ਜਾ, ਪੁੱਤ ਖੜ੍ਹ ਜਾ, ਪੁੱਤ ਹੁਣ ਪੜ੍ਹ ਲੈ ਤੇ ਪੁੱਤ ਹੁਣ ਆਹ ਕਰ ਲੈ। ਨਾਲੇ ਪਿਆਰ 'ਚ ਪੁੱਤ ਹੈ ਨਾ, ਤੇ ਨਾਲੇ ਰਸਤੇ ਦਿਖਾਉਣੇ, ਜ਼ਿੰਦਗੀ ਬਾਰੇ ਸਿਖਾਉਣਾ, ਇਹ ਮਾਂ ਪਿਓ ਹੀ ਆ। ਇਹ ਵੀ ਸਾਡਾ ਕਰਮ ਹੀ ਹੈ, ਕਰਮ ਹੀ ਨੇ ਸਾਡੇ, ਬਸ ਵੱਢਣੇ ਬਾਕੀ ਨੇ ਕਰਮ, ਵੱਢਣੇ ਮਤਲਬ ਕਿ ਉਹਨਾਂ ਦਾ ਫਲ ਕੁਦਰਤ ਨੇ ਆਪੇ ਹੀ ਦੇ ਦੇਣਾ ਜਦੋਂ ਅਸੀਂ ਆਪਣੇ ਅੱਛੇ ਕਰਮਾਂ ਦੇ, ਅੱਛੇ ਵਿਵਹਾਰ ਦੇ, ਅੱਛੇ ਤਰੀਕੇ ਤੇ ਸਲੀਕੇ ਨਾਲ ਇਸ ਦੁਨੀਆ 'ਚ ਵਿਚਰਦੇ ਹਾਂ। ਬਾਕੀ ਤੁਸੀਂ ਬੜੇ ਸਮਝਦਾਰ ਹੋ, ਗੱਲਾਂ ਤੇ ਆਪਾਂ ਰੋਜ਼ ਕਰਦੇ ਹਾਂ। ਜੇ ਤੁਹਾਡੀ ਵੀ ਕੋਈ ਪਰੇਸ਼ਾਨੀ ਹੈ ਤਾਂ ਜ਼ਰੂਰ ਤੁਸੀਂ ਦੱਸ ਸਕਦੇ ਹੋ, ਆਪਾਂ ਉਸ 'ਤੇ ਡਿਸਕਸ਼ਨ ਕਰ ਲਵਾਂਗੇ। 26 ਅਕਤੂਬਰ 2025 ਦਿਨ ਐਤਵਾਰ ਦਾ, ਦੇਖੋ ਪੰਚਮੀ ਤਿਥੀ ਹੈ ਅੱਜ, ਤੇ ਗ੍ਰਹਿਾਂ ਦੇ ਮੁਤਾਬਕ ਜੋ ਤਿਥੀਆਂ ਨੇ ਇਹਨਾਂ ਦਾ ਵੀ ਬੜਾ ਮਹੱਤਵ ਹੈ। ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਕਿ ਹਰ ਦਿਨ ਨੂੰ ਬੈਸਟ ਬਣਾਇਆ ਜਾਵੇ। ਵੈਸੇ ਸੰਡੇ ਨੂੰ ਤਾਂ ਫਨ ਡੇ ਜ਼ਰੂਰ ਬਣਾਉਣਾ ਚਾਹੀਦਾ, ਪਰ ਹਰ ਦਿਨ ਨੂੰ ਬੈਸਟ ਬਣਾਉਣ ਲਈ ਯਤਨ ਕਰਨਾ ਚਾਹੀਦਾ, ਕਿਉਂਕਿ ਲੰਘਿਆ ਹੋਇਆ ਇੱਕ ਵੀ ਦਿਨ ਤੇ ਇੱਕ ਵੀ ਪਲ ਵਾਪਸ ਨਹੀਂ ਆਉਣਾ। ਤਾਂ ਇਸ ਕਰਕੇ ਇਹੀ ਕੋਸ਼ਿਸ਼ ਕਰਨੀ ਹੈ ਆਪਾਂ ਕਿ ਇੰਜੋਏ ਕਰਨਾ, ਪਰ ਇੱਕ ਇੱਕ ਤੁਸੀਂ ਨਾ ਆਪਣੇ ਆਪ ਨਾਲ ਇੱਕ ਪ੍ਰੋਮਿਸ ਜਿਹਾ ਕਰਿਆ ਕਰੋ ਜ਼ਰੂਰ ਕਿ ਐਤਵਾਰ ਵਾਲੇ ਦਿਨ ਬਸ ਅਸੀਂ 1 ਘੰਟਾ ਹੀ ਫੋਨ ਚੱਕਣਾ ਜਾਂ 2 ਘੰਟੇ ਹੀ ਚੱਕਣੇ ਆ, ਜਾਂ ਫਿਰ ਅਸੀਂ ਅੱਜ ਬਸ ਮਾਂ ਪਿਓ ਨਾਲ 2 ਘੰਟੇ ਬੈਠਣਾ ਹੈ, ਉਹਨਾਂ ਨਾਲ ਪਰਿਵਾਰਕ ਜਾਂ ਉਹਨਾਂ ਦੀਆਂ ਪਿਛਲੀਆਂ ਗੱਲਾਂ ਜ਼ਰੂਰ ਸੁਣਨੀਆਂ ਨੇ, ਇੱਕ ਅੱਧੀ ਗੱਲ ਜ਼ਰੂਰ ਸੁਣਨੀ ਹੈ, ਹੈ ਨਾ। ਤੇ ਨਾਲ ਅਸੀਂ ਇਹ ਵੀ ਦੇਖਣਾ ਹੈ ਕਿ ਕੁਦਰਤੀ ਤੌਰ 'ਤੇ ਜੋ ਸਾਡੇ ਨਾਲ ਹੁੰਦਾ ਹੈ ਉਹ ਆਪਾਂ ਆਪਣੇ ਪਰਿਵਾਰ ਦੇ ਪਾਸੇ, ਆਪਣੇ ਪਰਿਵਾਰ ਨਾਲ ਉਸ ਚੀਜ਼ ਦੀ ਡਿਸਕਸ਼ਨ ਵੀ ਕਰਿਆ ਕਰੀਏ। ਗੱਲ 'ਚ ਦਿਲ 'ਚ ਗੱਲ ਆ ਰੱਖਣ ਨਾਲ ਡਿਪਰੈਸ਼ਨ ਹੀ ਹੁੰਦਾ ਹੈ। ਕੱਲ੍ਹ ਡਿਪਰੈਸ਼ਨ 'ਤੇ ਚਰਚਾ ਕਰਾਂਗੇ, ਠੀਕ ਆ। ਚਲੋ 26 ਅਕਤੂਬਰ ਨੂੰ ਜੇਸ਼ਟਾ ਨਕਸ਼ਤਰ, ਕਿਉਂਕਿ ਡਿਪਰੈਸ਼ਨ ਕੋਈ ਬਿਮਾਰੀ ਨਹੀਂ ਹੈ, ਐਵੇਂ ਅਸੀਂ ਦਿਮਾਗ 'ਤੇ ਬੋਝ ਪਾਇਆ, ਤੇ ਕੱਲ੍ਹ ਗੱਲ ਕਰਾਂਗੇ। ਜੇਸ਼ਟਾ ਨਕਸ਼ਤਰ 10:47 ਤੱਕ ਤੇ ਉਸ ਤੋਂ ਬਾਅਦ ਚੱਲ ਪੈਣਾ ਕੇਤੂ ਦਾ ਨਕਸ਼ਤਰ। ਕੀ ਪ੍ਰਭਾਵ ਪਵੇਗਾ ਇਸ ਬਾਰੇ ਚਰਚਾ ਕਰਦੇ ਹਾਂ। ਅੱਜ 28 ਤਰੀਕ ਨੂੰ ਬੁੱਧ ਚਿੱਤਰਾ ਨਕਸ਼ਤਰ 'ਚ ਚਲੇ ਜਾਏਗਾ, ਜੇਸ਼ਟਾ ਨਕਸ਼ਤਰ ਚੱਲੇਗਾ ਤੇ ਉਸ ਤੋਂ ਬਾਅਦ ਮੂਲ ਨਕਸ਼ਤਰ ਯਾਨੀ ਗੰਢ ਮੂਲ ਦਾ ਨਕਸ਼ਤਰ ਚੱਲ ਪਵੇਗਾ। ਯਾਨੀ ਗੰਢ ਮੂਲ ਫਿਰ ਵੀ ਅੱਜ ਪੂਰਾ ਦਿਨ ਬਣੇ ਰਹਿਣ ਵਾਲੇ ਆ। ਕੀ ਪ੍ਰਭਾਵ ਪਵੇਗਾ ਤੁਹਾਡੀਆਂ 12 ਰਾਸ਼ੀਆਂ ਤੇ? ਸ਼ੋਭਨ ਯੋਗ, ਬੁੱਧ ਚੰਦਰ ਦਾ ਯੋਗ, ਤੇ ਅੱਜ ਤਕਰੀਬਨ ਐਤਵਾਰ ਵਾਲੇ ਦਿਨ ਪੂਰਾ ਦਿਨ ਹੀ ਧਨੂ ਰਾਸ਼ੀ 'ਚ, ਵ੍ਰਿਸ਼ਚਿਕ ਰਾਸ਼ੀ 'ਚ ਚੰਦਰਮਾ, ਤੇ ਕੱਲ੍ਹ ਜਾਣ ਕੇ ਧਨੂ ਰਾਸ਼ੀ 'ਚ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਰਾਹੂ ਕਾਲ ਦਾ ਟਾਈਮ ਦੱਸ ਦਿੰਦੇ ਹਾਂ, 4:30 ਤੋਂ 6 ਵਜੇ ਤੱਕ ਦਾ ਟਾਈਮ ਰਾਹੂ ਕਾਲ ਦਾ ਰਹੇਗਾ।
ਗ੍ਰਹਿਾਂ ਦੇ ਮੁਤਾਬਕ ਜੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਮੁਤਾਬਕ ਸੂਰਜ ਮੰਗਲ ਦਾ ਯੋਗ 7ਵੇਂ ਸਥਾਨ 'ਚ ਹੈ। ਘਰ ਪਰਿਵਾਰ ਦੀ ਖੁਸ਼ੀ ਲਈ, ਜੋ ਕੰਮਕਾਰ ਲਈ ਤੁਹਾਡੇ ਜੋ ਤੁਸੀਂ ਛੋਟੇ-ਮੋਟੇ ਕੰਮ ਰਹਿੰਦੇ ਆ ਪੈਂਡਿੰਗ, ਉਹਨਾਂ ਨੂੰ ਕਰੋ ਤੇ ਮਾਤਾ ਪਿਤਾ ਦੀ ਸਲਾਹ ਨਾਲ ਚੱਲਣਾ। ਦਿਮਾਗੀ ਟੈਨਸ਼ਨ ਥੋੜ੍ਹੀ ਜਿਹੀ ਅੱਜ ਤੁਹਾਨੂੰ ਰਹਿਣੀ ਜ਼ਰੂਰ ਆ। ਪ੍ਰੇਮ ਸੰਬੰਧਾਂ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ, ਆਪਣੇ ਪਰਿਵਾਰ ਵਿੱਚ ਜੀਵਨ ਸਾਥੀ ਦੀ ਸਿਹਤ ਨੂੰ ਲੈ ਕੇ ਹੋ ਸਕਦਾ ਗੱਲ ਪਰਮਾਤਮਾ ਨੇ ਬਣਾਉਣੀ ਹੈ, ਕੋਈ ਹੀਲਾ ਵਸੀਲਾ ਉਹਨੇ ਬਣਾਉਣਾ ਕਿ ਟੈਨਸ਼ਨ ਦੇਣੀ ਹੈ, ਪਰ ਹਾਂ ਦਿਮਾਗੀ ਪਰੇਸ਼ਾਨੀ ਜ਼ਰੂਰ ਰਹੇਗੀ। ਕੀ ਕਰਨਾ ਕਿ ਬੱਚਿਆਂ ਨੂੰ ਖੱਟੀਆਂ ਟੌਫੀਆਂ ਵੰਡ ਦਿਓ ਤੇ ਇੱਕ ਗ੍ਰੇ ਰੰਗ ਪਹਿਨੋ, ਅੱਜ ਵਧੀਆ ਰਹੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਵਧੀਆ ਸਿਤਾਰੇ ਚੱਲਦੇ ਪਏ ਆ ਤੇ ਨਕਸ਼ਤਰ ਜੋ ਹੈ ਉਹ ਜੇਸ਼ਟਾ ਸਵੇਰ ਤੱਕ ਚੱਲਣਾ ਹੈ, ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ ਚੱਲੇਗਾ। ਤਾਂ ਜੇਸ਼ਟਾ ਨਕਸ਼ਤਰ ਜਦੋਂ ਤੱਕ ਚੱਲ ਰਿਹਾ ਨਾ 10:47 ਦਾ ਨਹੀਂ 11 ਕੁ ਵਜੇ ਤੱਕ, ਉਦੋਂ ਤੱਕ ਕੰਮ, ਬਿਜ਼ਨਸ, ਕਾਰ ਵਪਾਰ ਲਈ ਦਿਨ ਅੱਛਾ ਹੈ। ਕਿਸੇ ਨਾਲ ਗੱਲਬਾਤ 'ਚ ਕਾਫੀ ਬਿਜ਼ੀ ਰਹੋਗੇ ਤੁਸੀਂ, ਭਾਵੇਂ ਐਤਵਾਰ ਦਾ ਦਿਨ ਹੈ, ਛੁੱਟੀ ਦਾ ਦਿਨ ਹੈ, ਪਰ ਸਹੀ ਰਹੇਗਾ ਕਿ ਬੁੱਧ ਨੂੰ ਸ਼ੁਭ ਕਰਨ ਲਈ ਅੱਜ ਹਰੀ ਮੂੰਗੀ ਪੰਛੀਆਂ ਨੂੰ ਪਾ ਦਿਓ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਜ ਸੰਡੇ ਨੂੰ ਫੰਡੇ ਬਣਾਉਣ ਲਈ, ਖੂਬ ਸਾਰਾ ਖੁਸ਼ ਰਹਿਣ ਲਈ ਕਿਤੇ ਮੂਵੀ ਵਗੈਰਾ ਦੇਖਣ ਦਾ ਪ੍ਰੋਗਰਾਮ ਬਣ ਰਿਹਾ ਤਾਂ ਜ਼ਰੂਰ ਦੇਖ ਕੇ ਆਓ, ਪਰਿਵਾਰ ਨੂੰ ਨਾਲ ਲੈ ਕੇ ਜਾਓ, ਹੈ ਨਾ, ਤੇ ਆਪਣੇ ਮਾਤਾ ਨੂੰ ਨਾਲ ਜ਼ਰੂਰ ਲੈ ਕੇ ਜਾਣਾ ਹੈ, ਹੈ ਨਾ। ਇਹ ਨਹੀਂ ਕਿ ਬਜ਼ੁਰਗੋ ਤੁਸੀਂ ਚਲੋ ਘਰ ਬੈਠ ਜਾਓ, ਨਹੀਂ, ਸਾਰੇ ਜਾਣੇ ਜਾਓ, ਮੂਵੀ ਦੇਖ ਕੇ ਆਓ। ਇਹ ਵੀ ਜ਼ਰੂਰੀ ਹੈ ਕਿ ਘਰ 'ਚ ਵੀ ਕੋਈ ਰਵੇ, ਇਹ ਨਹੀਂ ਮੈਨੂੰ ਕਹਿਣਾ ਕਿਸੇ ਨੇ ਕਿ ਘਰ ਤਾਂ। ਪਰ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਬੁੱਧ ਚੰਦਰ ਦਾ ਯੋਗ ਹੈ, ਘੁੰਮਣ ਫਿਰਨ ਦਾ ਮਨ ਬਣ ਰਿਹਾ ਤਾਂ ਜ਼ਰੂਰ ਜਾਣਾ ਚਾਹੀਦਾ ਤੇ ਨਾਲ ਸਵੇਰੇ ਉੱਠ ਕੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ, ਵਧੀਆ, ਔਲਾਦ ਦੀਆਂ ਟੈਨਸ਼ਨਾਂ ਥੋੜ੍ਹੀਆਂ ਜਿਹੀਆਂ ਘੱਟ ਜਾਣਗੀਆਂ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਆਪਾਂ ਰੋਜ਼ ਦੱਸਦੇ ਪਏ ਹਾਂ ਕਿ ਸ਼ੁਭ ਸ਼ੁਭ ਬੋਲੋ, ਚੰਗਾ ਚੰਗਾ ਬੋਲੋ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। 10:47 ਤੱਕ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨੀ, ਸਵੇਰੇ ਹੀ ਲੜਾਈ ਹੋ ਪੈਣੀ ਹੈ ਨਹੀਂ ਤਾਂ। ਤੇ ਇੱਕ ਆਪਣੇ ਸ਼ਬਦਾਂ ਤੇ ਕੰਟਰੋਲ ਰੱਖਣਾ, ਸ਼ੁਭ ਸ਼ੁਭ ਬੋਲਣਾ ਤੇ ਦੂਜਾ ਕਾਲਾ ਨੀਲਾ ਰੰਗ ਅੱਜ ਵੀ ਨਹੀਂ ਪਾਉਣਾ। ਤੇ ਬ੍ਰਹਿਸਪਤ ਉੱਚ ਦਾ ਲਗਨ 'ਚ ਚੱਲ ਰਿਹਾ, 9 ਫੁੱਲ ਲਓ ਪੀਲੇ ਤੇ ਧਾਰਮਿਕ ਸਥਾਨ ਤੇ ਚੜਾ ਕੇ ਆਓ, ਰਿਲੈਕਸ ਮਿਲ ਜਾਏਗੀ। ਲਿਓ ਯਾਨੀ ਸਿੰਘ ਰਾਸ਼ੀ, ਬੁੱਧ ਦਾ ਨਕਸ਼ਤਰ ਮਿੱਤਰ, ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ। ਐਵੇਂ ਹੀ ਦਿਮਾਗ ਦੇ ਘੋੜੇ ਜ਼ਿਆਦਾ ਨਹੀਂ ਭਜਾਉਣੇ। ਜ਼ਿਆਦਾ ਪ੍ਰੋਫਿਟ ਲਈ ਕਿਸੇ ਨਾਲ ਪਾਰਟਨਰਸ਼ਿਪ ਵਿੱਚ ਕੰਮ ਕਰਨ ਦੀ ਕੋਈ ਆਫਰ ਮਿਲ ਰਹੀ ਹੈ ਤਾਂ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈ ਕੀਤੀ ਜਾਵੇ। ਬਸ ਆਪਣਾ ਤੁਸੀਂ ਕਿਸੇ ਐਕਸਪਰਟ ਬੰਦੇ ਦੀ ਸਲਾਹ ਲੈ ਲੈਣੀ ਜ਼ਰੂਰੀ ਹੈ, ਨਵੇਂ ਕੰਮ ਨੂੰ ਹੱਥ ਪਾਉਣਾ ਸਮਝਦਾਰੀ ਨਹੀਂ ਹੈ। ਬੁੱਧ ਚੰਦਰ ਦਾ ਯੋਗ ਹੈ, ਚੰਦਰਮਾ ਨੀਚ ਦਾ, ਇਹ ਕਲਪਾਹਟ ਦੇ ਜਾਏਗਾ। ਵਰਗੋ ਕੰਨਿਆ ਰਾਸ਼ੀ ਦੇ ਸਿਤਾਰੇ ਚੰਗੇ ਆ, ਪਰ ਜ਼ਿਆਦਾ ਗੁੱਸਾ, ਇਰੀਟੇਟ ਹੋਣਾ, ਪਰਿਵਾਰ ਵਿੱਚ ਖਿਝ ਖਿਝ ਕੇ ਪੈਣਾ ਮਾਹੌਲ ਹੀ ਖਰਾਬ ਕਰੇਗਾ, ਜੀਵਨ ਸਾਥੀ ਨੂੰ ਵੀ ਐਵੇਂ ਪਰੇਸ਼ਾਨੀ ਦੇਵੇਗਾ। ਤਾਂ ਸਵੇਰੇ ਤੋਂ ਹੀ ਤੁਸੀਂ ਹਲਕੇ ਰੰਗ ਪਹਿਨਣੇ ਆ ਤੇ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਲੈਣੀ ਹੈ। ਗਲੇ 'ਚ, ਬਾਂਹ 'ਚ, ਮੋਢੇ 'ਚ ਦਰਦ ਸੂਰਜ ਮੰਗਲ ਦੇ ਯੋਗ ਕਰਕੇ ਰਹਿ ਸਕਦਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੀ ਜਿਹੀ ਸਿਹਤ ਖਰਾਬ ਪਰਿਵਾਰ ਵਿੱਚ ਬਜ਼ੁਰਗਾਂ ਦੀ ਹੋ ਰਹੀ ਆ, ਥੋੜ੍ਹੀ ਖੂਨ ਦੀ ਕਮੀ ਵੀ ਹੋ ਰਹੀ ਆ, ਜਿਸ ਕਰਕੇ ਤੁਸੀਂ ਥੋੜ੍ਹੇ ਇਰੀਟੇਟ ਵੀ ਹੋ ਰਹੇ ਹੋ, ਹਨਾ? ਥੋੜ੍ਹਾ ਲੱਗ ਹੀ ਨਹੀਂ ਰਿਹਾ ਪਤਾ ਕਿ ਕਿੱਧਰ ਨੂੰ ਕਿਵੇਂ, ਅਚਾਨਕ ਹੀ ਰਿਸ਼ਤੇ ਵੀ ਖਰਾਬ ਹੋਣ ਲੱਗ ਗਏ ਤੇ ਪਰੇਸ਼ਾਨੀ ਵੀ ਵਧੀ। ਦੇਖੋ, ਸੂਰਜ ਮੰਗਲ ਨੇ ਥੋੜ੍ਹਾ ਗੁੱਸਾ ਤੇ ਤੁਹਾਨੂੰ ਦਿੱਤਾ, ਸਿਹਤ ਵੀ ਖਰਾਬ ਦਿੱਤੀ ਹੈ, ਪਰ ਸਿਹਤ ਨੂੰ ਹਲਕੇ 'ਚ ਨਹੀਂ ਲੈਣਾ। ਐਤਵਾਰ ਦਾ ਦਿਨ ਹੈ, ਜਲਦੀ ਉੱਠਣਾ, ਇਹ ਨਹੀਂ ਕਿ ਸੰਡੇ ਆ ਕਿਤੇ ਚਲੋ ਲੇਟ ਉੱਠੋ। ਸੂਰਜ ਦੇ ਦਰਸ਼ਨ ਕਰੋ, ਦੁਬਾਰਾ ਸੌਂ ਜਿਓ। ਸੂਰਜ ਦੇ ਦਰਸ਼ਨ ਕਰਨੇ ਆ ਤੇ ਮੈਡੀਟੇਸ਼ਨ ਕਰਨੀ ਆ ਔਰ ਉਸ ਤੋਂ ਵੀ ਜ਼ਰੂਰੀ ਹੈ ਕਿ ਲਾਲ ਰੰਗ ਨਹੀਂ ਪਾਉਣਾ ਤੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਕੰਨਾਂ ਪਿੱਛੇ ਇਤਰ ਤੇ ਖੂਬ ਸਾਰਾ ਪਰਫਿਊਮ ਲਾ ਲੈਣਾ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ ਗੱਲ ਗੱਲ ਤੇ ਇਮੋਸ਼ਨਲ ਹੋ ਰਹੇ ਆ, ਗੱਲ ਹੀ ਦਿਲ ਤੇ ਲੱਗ ਜਾਂਦੀ ਆ। ਬੁੱਧ ਅਸ਼ਟਮੇਸ਼ ਲਗਨ, ਅੱਠਵੇਂ ਖਾਨੇ ਦਾ ਮਾਲਕ, ਲੱਗਦਾ ਚੀਜ਼ਾਂ ਹੀ ਨਹੀਂ ਬੈਲੈਂਸ ਹੋ ਰਹੀਆਂ, ਜਿੱਧਰ ਨੂੰ ਕੋਸ਼ਿਸ਼ ਕਰਦੇ ਆ ਉੱਧਰ ਨੂੰ ਹੀ ਰਸਤੇ ਬੰਦ ਹੋ ਜਾਂਦੇ ਆ, ਇੱਕਦਮ ਕੰਮ ਚੱਲਦਾ ਤੇ ਫਿਰ ਡਾਊਨ ਹੋ ਜਾਂਦਾ। ਇਹ ਵ੍ਰਿਸ਼ਚਿਕ ਲਗਨ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੀ ਜਿਹੀ ਪਰੇਸ਼ਾਨੀ ਦਾ ਕਾਰਨ ਬਣ ਰਿਹਾ। ਚਲੋ ਕੋਈ ਨਹੀਂ, ਕੱਲ੍ਹ ਨੂੰ ਰਾਤ ਤੋਂ ਬਾਅਦ ਚੰਦਰਮਾ ਨੇ ਚੇਂਜ ਹੋ ਕੇ ਦੂਜੇ ਆ ਜਾਣਾ, ਮਨ ਠੀਕ ਹੋ ਜਾਣਾ। ਤੇ ਥੋੜ੍ਹੇ ਜਿਹੇ ਚੌਲ ਤੇ ਦੁੱਧ ਜਲ ਪ੍ਰਵਾਹ ਕਰ ਦਿਓ ਜਾਂ ਦੋ ਦੁੱਧ ਦੇ ਪੈਕਟ ਲੈ ਕੇ ਧਾਰਮਿਕ ਸਥਾਨ ਤੇ ਰੱਖ ਦਿਓ, ਚੰਗਾ ਰਹੇਗਾ। ਮਾਨਸਿਕ ਕਲਪਾਹਟ ਜੋ ਥੋੜ੍ਹੀ ਹੋਈ ਹੈ ਉਹ ਵੀ ਠੀਕ ਹੋ ਜਾਏਗੀ। ਠੀਕ, ਵ੍ਰਿਸ਼ਚਿਕ ਰਾਸ਼ੀ ਤੇ ਵ੍ਰਿਸ਼ਚਿਕ ਲਗਨ ਵਾਲਿਆਂ ਨੇ ਇੱਕ ਉਪਾਅ ਹੋਰ ਕਰ ਦੇਣਾ ਹੈ ਕਿ ਹਲਕਾ ਜਿਹਾ ਪੀਲਾ ਰੰਗ ਪਹਿਨ ਲੈਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਖਰਚੇ ਵਧੇ ਹੋਏ ਆ, ਆਰਥਿਕ ਸਥਿਤੀ ਥੋੜ੍ਹੀ ਜਿਹੀ ਪਰੇਸ਼ਾਨ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਹੁਣ ਵਪਾਰ ਕੰਮਕਾਰ ਵਿੱਚ ਵਾਧੇ ਲਈ ਅਗਰ ਤੁਸੀਂ ਕੋਈ ਇਨਵੈਸਟਮੈਂਟ ਕਰਨੀ ਹੈ ਤਾਂ ਵੈਸੇ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ ਚਾਹੀਦੀ। ਤੇ ਇਹ ਵੀ ਡਰ ਲੱਗਿਆ ਕਿ ਇੱਥੇ ਇਨਵੈਸਟਮੈਂਟ ਕੀਤੀ, ਉੱਥੇ ਕੀਤੀ ਤੇ ਉਹਦੇ ਤੋਂ ਜ਼ਿਆਦਾ ਫਾਇਦਾ ਨਹੀਂ ਹੋਇਆ ਤੇ ਕਿਤੇ ਨਾ ਕਿਤੇ ਪੈਸਾ ਬਲੌਕ ਹੋਣ ਦਾ ਵੀ ਡਰ ਬਣਿਆ। ਇੱਕ ਤਾਂ ਮੈਡੀਟੇਸ਼ਨ ਕਰੋ ਤੇ ਦੂਜਾ ਹਲਕਾ ਮਿਊਜ਼ਿਕ ਸੁਣੋ ਤੇ ਤੀਜਾ ਸਭ ਤੋਂ ਜ਼ਰੂਰੀ ਬੁੱਧ ਨੂੰ ਸ਼ੁਭ ਕਰਨ ਦੇ ਲਈ ਗਾਂ ਨੂੰ ਰੋਟੀ ਪਾ ਦਿਓ ਜਾਂ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਦਿਓ। ਕੈਪਰੀਕੌਨ ਮਕਰ ਰਾਸ਼ੀ, ਸਿਤਾਰੇ ਮਕਰ ਰਾਸ਼ੀ ਵਾਲਿਆਂ ਦੇ ਦਿਮਾਗੀ ਐਨਰਜੀ ਥੋੜ੍ਹੀ ਜਿਹੀ ਘੁਮਾਉਣ ਵਾਲੇ ਆ ਤੇ ਨਾਲ ਬ੍ਰਹਿਸਪਤ ਵੈਸੇ ਤੁਹਾਡੇ ਚੌਥੇ ਆ ਗਿਆ ਹੈ, ਤਾਂ ਇਸ ਕਰਕੇ ਸੌਰੀ ਸੱਤਵੇਂ ਆ ਗਿਆ 4 ਨੰਬਰ 'ਚ। ਜੀਵਨ ਸਾਥੀ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ। ਬ੍ਰਹਿਸਪਤ ਨੇ ਉਹਨਾਂ ਦੇ ਲਈ ਨੌਵੇਂ ਆ ਕੇ ਰੁਕੇ ਹੋਏ ਪੇਪਰ ਵਰਕ ਦਾ ਕੰਮ ਵੀ ਸਹੀ ਤਰੀਕੇ ਨਾਲ ਹੋਇਆ, ਸਾਰੇ ਕੰਮਾਂ ਦੀ ਐਨਰਜੀ ਸ਼ੁਭ ਹੋਈ, ਕੰਮਕਾਰ ਦੀ ਸਥਿਤੀ ਵੀ ਤੁਹਾਡੀ ਹੁਣ ਸਹੀ ਹੋਣੀ ਸ਼ੁਰੂ ਹੋ ਜਾਏਗੀ ਤੇ ਕੋਈ ਖੁਸ਼ੀ ਦੀ ਖਬਰ ਸੁਣਨ ਨੂੰ ਮਿਲ ਸਕਦੀ ਆ। ਸਿਤਾਰੇ ਚੰਗੇ ਆ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਦੇ ਲਈ ਸ਼ੁੱਕਰ 8ਵੇਂ ਸਥਾਨ 'ਚ ਹੈ, ਤਾਂ ਇਸ ਕਰਕੇ ਪਰਿਵਾਰ ਵਿੱਚ ਛੋਟੀ ਮੋਟੀ ਨੋਕ ਝੋਕ ਰਹਿ ਸਕਦੀ ਹੈ। ਥੋੜ੍ਹੇ ਆਪਣੇ ਸ਼ਬਦਾਂ ਤੇ ਕੰਟਰੋਲ ਰੱਖ ਕੇ ਹੀ ਚੱਲੋਗੇ ਤਾਂ ਜ਼ਿਆਦਾ ਵਧੀਆ। ਗੱਲਬਾਤ ਦੇ ਧਨੀ ਹੋ, ਕਿਤੇ ਅੱਗੋਂ ਹਫਤੇ 'ਚ ਤਿਆਰ ਕਰ ਰਹੇ ਹੋ ਕਿਤੇ ਜਾਣ ਦੀ ਤਿਆਰੀ ਜਾਂ ਲੰਬੀ ਯਾਤਰਾ ਜੀ ਜਾਂ ਕੁਝ ਪਲੈਨਿੰਗ ਕਰ ਰਹੇ ਹੋ ਤਾਂ ਉਹਦੇ ਲਈ ਵੀ ਸਮਾਂ ਬਿਲਕੁਲ ਸਹੀ ਚੱਲ ਰਿਹਾ। ਕੰਮਕਾਰ ਚੇਂਜ ਲਈ ਵੀ, ਪਰਿਵਰਤਨ ਲਈ ਵੀ, ਜੋ ਸੋਚ ਰਹੇ ਹੋ ਕਰਨ ਲਈ ਵੀ ਵਧੀਆ। ਰਿਸ਼ਤੇਦਾਰ ਆ ਸਕਦੇ ਆ ਤੁਹਾਡੇ ਘਰ 'ਚ ਜਾਂ ਤੁਹਾਡਾ ਕਿਤੇ ਜਾਣ ਦਾ ਮਨ ਬਣ ਰਿਹਾ ਤਾਂ ਜ਼ਰੂਰ ਜਾ ਕੇ ਆਓ, ਥੋੜ੍ਹਾ ਚੇਂਜ ਹੋ ਜੂ, ਵਧੀਆ ਹੋ ਜੂ। ਵਾਈਟ ਕਰੀਮ ਰੰਗ ਪਹਿਨੋ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ। ਬੁੱਧ ਚੰਦਰ ਦਾ ਯੋਗ ਸੱਤਵੇਂ ਸਥਾਨ ਵਿੱਚ, ਕਿਸੇ ਧਾਰਮਿਕ ਫੰਕਸ਼ਨ ਤੇ ਜਾਣ ਦਾ ਮੌਕਾ ਮਿਲੇਗਾ, ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣ ਰਿਹਾ ਤਾਂ ਜ਼ਰੂਰ ਜਾ ਕੇ ਆਓ। ਉੱਥੇ ਤੁਸੀਂ ਚੌਲ ਤੇ ਚੀਨੀ ਦੇ ਸਕਦੇ ਹੋ, ਹਨਾ। ਮੰਗਲਮਈ ਕੰਮਾਂ 'ਚ ਥੋੜ੍ਹੀਆਂ ਬਹੁਤੀਆਂ ਰੁਕਾਵਟਾਂ ਮੰਗਲ ਸੂਰਜ ਦਾ ਯੋਗ ਹੋਣ ਕਰਕੇ ਬਣੀਆਂ ਪਈਆਂ ਨੇ, ਪਰ ਅੱਗੋਂ ਮੰਗਲ ਨੇ ਚੇਂਜ ਹੋ ਜਾਣਾ ਹੈ। ਥੋੜ੍ਹੇ ਦਿਨਾਂ ਤੱਕ ਮੰਗਲ ਨੌਵੇਂ ਸਥਾਨ 'ਚ ਚਲੇ ਜਾਏਗਾ, ਅੱਠਵੇਂ ਤੋਂ ਨਿਕਲ ਕੇ ਰਿਲੈਕਸ ਮਿਲੇਗੀ ਔਰ ਪੈਸੇ ਵੀ ਆਉਣੇ ਸ਼ੁਰੂ ਹੋ ਜਾਣਗੇ ਤੇ ਸ਼ੁਭ ਜਗ੍ਹਾ ਤੇ ਵੀ ਲੱਗਣਗੇ। ਠੀਕ।
ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰਕੇ ਦਿਨ ਨੂੰ ਹੋਰ ਵਧੀਆ ਬਣਾ ਸਕਦੇ ਹਾਂ। ਕਿਸੇ ਨੇ ਪੁੱਛਿਆ ਪੂਰਬ ਦੱਖਣ ਉੱਤਰ ਪਾਸੇ, ਪੂਰਬ ਦੱਖਣ ਉੱਤਰ ਵਾਲੇ ਪਾਸੇ ਨੂੰ ਗੇਟ ਰੰਗ ਕਰਨ ਬਾਰੇ ਦੱਸਣਾ, ਪੱਛਮ ਬਾਰੇ ਦੱਸ ਦਿੱਤਾ ਤੇ ਪੂਰਬ ਦੱਖਣ ਉੱਤਰ ਗੇਟ ਦੇ ਰੰਗਾਂ ਬਾਰੇ ਨਹੀਂ ਦੱਸਿਆ। ਚਲੋ ਹੁਣ ਤਿੰਨਾਂ ਬਾਰੇ ਦੱਸ ਦਿੰਦੀ ਹਾਂ ਮੈਂ। ਪੂਰਬ, ਦੱਖਣ ਤੇ ਉੱਤਰ। ਪੂਰਬ ਦਿਸ਼ਾ ਵਿੱਚ ਅਗਰ ਤੁਹਾਡਾ ਗੇਟ ਹੋਵੇ, ਪੂਰਬ ਦਿਸ਼ਾ 'ਚ ਅਗਰ ਗੇਟ ਹੋਵੇ ਤਾਂ ਲਾਈਟ ਬਰਾਊਨ ਕਲਰ ਕਰਵਾ ਸਕਦੇ ਹੋ, ਲਾਈਟ ਜਿਹਾ ਬਰਾਊਨ ਕਲਰ ਕਰਵਾ ਸਕਦੇ ਹੋ, ਕਰੀਮ ਕਲਰ ਕਰਵਾ ਸਕਦੇ ਹੋ ਔਰ ਸਭ ਤੋਂ ਵਧੀਆ ਹੈ ਹਲਕਾ ਜਿਹਾ ਅਗਰ ਗ੍ਰੀਨਿਸ਼, ਕਿਉਂਕਿ ਬੁੱਧ ਤੇ ਸੂਰਜ ਦੀ ਦਿਸ਼ਾ ਹੁੰਦੀ ਹੈ। ਸੂਰਜ ਦਾ ਕਲਰ ਗੋਲਡਨ ਵੀ ਹੈ, ਅਗਰ ਵਿੱਚ ਗੋਲਡਨ ਕਲਰ ਕਰਵਾਉਂਦੇ ਹੋ ਤੁਸੀਂ ਤਾਂ ਬਹੁਤ ਹੀ ਵਧੀਆ ਰਹਿੰਦਾ ਹੈ। ਯਾਨੀ ਗੋਲਡਨ ਤੇ ਨਾਲ ਬਰਾਊਨ, ਬਰਾਊਨ ਤੇ ਗੋਲਡਨ ਕਲਰ ਵੈਸੇ ਜ਼ਿਆਦਾ ਸ਼ੁਭ ਮੰਨੇ ਜਾਂਦੇ ਆ ਪੂਰਬ ਦਿਸ਼ਾ 'ਚ। ਅਗਲੀ ਦਿਸ਼ਾ ਹੈਗੀ ਆ ਕਿ ਪੂਰਬ ਤੋਂ ਤੇ ਦੱਖਣ, ਪੂਰਬ ਦੱਖਣ ਕੋਨੇ ਦਾ ਵੀ ਹੋਵੇ, ਚਾਹੇ ਪੂਰਬ ਦੱਖਣ ਵਾਲੀ ਸਾਈਡ ਤੇ ਹੋਵੇ, ਤਾਂ ਦੱਖਣ ਵਾਲੇ ਪਾਸੇ ਹਮੇਸ਼ਾ ਹੀ red colour, cherry colour, maroon colour ਕਰਾਉਣਾ ਚਾਹੀਦਾ, ਕਦੇ ਬਲੈਕ ਕਲਰ ਨਹੀਂ ਕਰਾਉਣਾ ਚਾਹੀਦਾ। ਉੱਤਰ ਵਾਲੇ ਪਾਸੇ ਤੁਸੀਂ ਹਲਕਾ ਜਿਹਾ ਸਕਾਈ ਬਲੂ ਕਲਰ ਕਰਵਾ ਸਕਦੇ ਹੋ, ਰੈੱਡ ਮੈਰੂਨ ਉੱਧਰ ਨਹੀਂ ਕਰਾਉਣਾ ਚਾਹੀਦਾ। ਵਾਈਟ, ਕਰੀਮ ਤੇ ਕਲਰ ਉੱਧਰਲਾ ਬੈਸਟ ਕਲਰ ਹੈ ਤੇ ਨਾਲ ਤੁਸੀਂ ਹਲਕਾ ਸਕਾਈ ਬਲੂ ਕਲਰ ਸਮਝੋ, ਪਾਣੀ ਦਾ ਹੀ ਕਲਰ ਮੰਨਿਆ ਜਾਂਦਾ ਤੇ ਉਹ ਵੀ ਉੱਧਰ ਸ਼ੁਭ ਫਲ ਦਿੰਦਾ ਹੈ। ਠੀਕ ਲੱਗ ਗਿਆ ਪਤਾ ਸਾਰੀਆਂ ਦਿਸ਼ਾਵਾਂ ਦਾ? ਜੇ ਹੋਰ ਕੋਈ ਕੁਐਸਚਨ ਹੋਵੇ ਤਾਂ ਉਹ ਵੀ ਕਰਿਓ, ਮੈਂ ਤੁਹਾਡਾ ਆਨਸਰ ਦਵਾਂਗੀ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।